ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਮੰਨੇ ਕੀ ਗਾਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ।
ਕਹੀ, ਹਾਹੇ ਨੂੰ ਬਿਹਾਰੀ ਪੜ੍ਹਨੀ ਹੈ, ਕਈ ਨਹੀਂ ਕਹਿਣਾ। ਪਿੱਛੈ ਪੱਪੇ ਤੇ ਅਧਕ ਲਾਉਣੀ ਹੈ, ਪਛਤਾਏ। ਛੱਛੇ ਨੂੰ ਔਂਕੜ ਲੱਗੀ ਹੈ, ਸਿੱਧਾ ਪਛਤਾਏ ਨਹੀਂ ਕਹਿਣਾ, ਪਛਤਾਏ।
ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਕਾਗਦ, ਗੱਗਾ ਮਲਣਾ ਜਾਂ ਨਹੀਂ, ਕਾਗਦ, ਕਾਗਦ। ਲਿਖਣਹਾਰ ਨਹੀਂ ਕਹਿਣਾ, ਲਿਖਣਹਾਰ। ਮੰਨੇ ਕਾ ਬਹਿ, ਇਹਨੂੰ ਬਹਿ ਨਹੀਂ ਕਹਿਣਾ, ਬਹਿ। ਹਾਹੇ ਨੂੰ ਸਿਹਾਰੀ। ਵਿਚਾਰ, ਵਾਵੇ ਨੂੰ ਬਿਹਾਰੀ ਪੜ੍ਹਨੀ ਹੈ, ਵਿਚਾਰ ਨਹੀਂ ਕਹਿਣਾ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਨਿਰੰਜਨ, ਨੰਨੇ ਦੀ ਸਿਹਾਰੀ ਪੜ੍ਹਨੀ ਹੈ, ਨਿਰੰਜਨ ਨਹੀਂ ਕਹਿਣਾ। ਮਨ ਜਾਣੈ, ਪਹਿਲਾ ਮਨ ਕੱਸ ਕੇ ਪੜ੍ਹਨਾ ਹੈ, ਦੂਸਰਾ ਮਨ ਕੋਏ, ਇਹ ਪੋਲਾ ਕਹਿਣਾ ਹੈ ਜੀ। ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ।
ਇਸ ਪੌੜੀ ਵਿੱਚ ਨੰਨੇ ਤੇ ਦੁਲਾਵਾਂ ਲੱਗੀਆਂ ਹੋਈਆਂ। ਮੰਨੈ, ਪਹਿਲੀ ਪੌੜੀ ਦੀ ਚਾਲ ਦੇ ਨਾਲ ਤੁਰਦੇ ਤੁਰਦੇ ਉਹਨੂੰ ਮੰਨੇ ਨਹੀਂ ਕਹੀ ਜਾਣਾ। ਮੰਨੈ ਬੁੱਧ, ਬੱਬੇ ਤੇ ਅਧਕ, ਸੁੱਧ ਸੱਸੇ ਤੇ ਅਧਕ, ਸੁਰਤ ਹੋਵੈ, ਵਾਵੇ ਤੇ ਦੁਲਾਵਾਂ, ਮਨ ਬੁੱਧ, ਮੰਨੈ ਸਗਲ ਭਵਨ ਕੀ ਸੁੱਧ, ਸੱਸੇ ਤੇ ਅਧਕ।
ਮੰਨੈ ਮੋਹਿ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ।
ਮੋਹ ਚੋਟਾਂ, ਮੋਹੇ ਨਹੀਂ ਕਹਿਣਾ, ਮੋਹ ਚੋਟਾਂ, ਮੂੰਹ ਉੱਪਰ, ਇਹਨੂੰ ਚੋਟਾ ਨਹੀਂ ਕਹਿਣਾ, ਚੋਟਾਂ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਪਤ ਪੋਲਾ ਕਹਿਣਾ ਜੀ, ਪਤ ਨਹੀਂ ਕਹਿਣਾ, ਇੱਜ਼ਤ ਪੈਜ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਮੱਗ ਪੋਲਾ ਮੱਗ ਨਹੀਂ ਕਹਿਣਾ, ਸੇਤੀ ਕੱਸ ਕੇ ਕਹਿਣਾ, ਸੇਤੀ ਨਹੀਂ ਕਹਿਣਾ, ਸੇਤੀ। ਸੰਬੰਧ, ਸੱਸਾ ਨੰਨਾ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਪਾਵਹਿ, ਪਾਵੈ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਪੜ੍ਹਨੀ ਹੈ। ਸਾਧਾਰ, ਸੱਸੇ ਨੂੰ ਕੰਨਾ, ਸਧਾਰ ਨਹੀਂ, ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨ ਭਿਖ। ਸਿੱਖ ਸੱਸੇ ਤੇ ਅਧਕ, ਭਵਹਿ ਹਾਹੇ ਨੂੰ ਸਿਹਾਰੀ, ਭਿਖ ਭੱਬੇ ਤੇ ਅਧਕ ਲਾਉਣੀ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪਾਵਹਿ ਦਰਗਹਿ, ਹਾਹੇ ਪਾਵੈ ਦਰਗਹਿ ਨਹੀਂ ਕਹਿਣਾ। ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਸੋਹੇ, ਸੋਹੈ ਨਹੀਂ ਕਹਿਣਾ, ਰਾਜਾਨ, ਰਾਰੇ ਨੂੰ ਕੰਨਾ, ਰਜਾਨ ਨਹੀਂ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਕਹੈ, ਕਹੈ ਨਹੀਂ ਕਹਿਣਾ, ਕਹੈ ਵਿਚਾਰ, ਵਾਵੇ ਨੂੰ ਬਿਹਾਰੀ। ਕਰਣੈ, ਨਾਣੇ ਤੇ ਦੁਲਾਵਾਂ ਕਰਣੈ, ਸੁਮਾਰ, ਸੱਸੇ ਦੀ ਔਂਕੜ, ਸਮਾਰ ਨਹੀਂ ਕਹਿਣਾ।
ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਦਇਆ, ਈੜੀ ਨੂੰ ਸਿਹਾਰੀ, ਦਇਆ ਨਹੀਂ ਕਹਿਣਾ, ਦਇਆ। ਰੱਖਿਆ ਰਾਰੇ ਤੇ ਅਧਕ। ਜੇ ਕੋ ਬੁੱਝੈ ਹੋਵੈ ਸਚਿਆਰ, ਬੁੱਝੈ ਸਚਿਆਰ ਕੱਸ ਕੇ। ਧਵਲੈ ਉੱਪਰ ਕੇਤਾ ਭਾਰ, ਉੱਪਰ ਕੇਤਾ ਕੱਸ ਕੇ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਹੋਰ ਪਰੈ ਭਾਰਾ ਤਲੈ ਪੋਲਾ, ਕਵਣ ਜੋਰ, ਕਵਣ ਦਾ ਨਾਣਾ ਪੂਰਾ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਜੀਅ ਆੜਾ ਸਭਨਾ ਭੱਬਾ, ਸਭਨਾ ਨਹੀਂ ਕਹਿਣਾ, ਇਸ ਲਈ ਸੱਸੇ ਨੂੰ ਜ਼ੋਰ ਦੇ ਕੇ ਅਧਕ ਲਾ ਕੇ ਪੜਾਂਗੇ, ਭੱਬਾ ਪੂਰਾ ਬੋਲੂਗਾ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਕੱਸ ਕੇ, ਕੇਤਾ ਨਹੀਂ ਕਹਿਣਾ। ਕੇਤਾ ਤਾਣ ਸੁਆਲਿਹੁ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਸੁਆਲਿਹੁ, ਹਾ ਹਾ, ਸੁਆਲਿਓ ਨਹੀਂ ਕਹਿਣਾ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਲੱਖ ਲੱਲੇ ਤੇ ਅਧਕ, ਦਰਿਆਉ ਰਾਰੇ ਨੂੰ ਬਿਹਾਰੀ, ਦਰਿਆਉ ਨਹੀਂ ਕਹਿਣਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਕੁਦਰਤ ਦੱਦਾ ਰਾਰਾ ਪੂਰੇ ਮਲ ਕੇ ਜਿੰਨੀ ਕੁਦਰਤ, ਦੱਦੇ ਨੂੰ ਕਾਹਲੀ ਕਾਹਲੀ ਚ ਮਲਣਾ ਯਾਨੀ ਕੁਦਰਤ। ਕਵਣ ਕਹਾ ਵਿਚਾਰ ਵਾਵੇ ਨੂੰ ਬਿਹਾਰੀ, ਜਾਵਾਂ ਏਕ ਵਾਰ ਵਾਵੇ ਨੂੰ ਕੰਨੇ ਨਾਲ ਬਿੰਦੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਾਈ ਭਲੀ ਕਾਰ, ਸਾਈ ਜੋ ਨਾਲ ਸੰਬੰਧ ਹੈ ਸਾਈ। ਜੋ ਤੁਧ ਭਾਵੈ, ਜੋ ਤੈਨੂੰ ਭਾਉਂਦਾ ਹੈ, ਸਾਈ ਭਲੀ ਕਾਰ, ਉਹੀ ਕਾਰ ਚੰਗੀ ਹੈ ਉਹੀ। ਇਸ ਲਈ ਈੜੀ ਨੂੰ ਬਿੰਦੀ ਨਹੀਂ ਲਾਉਣੀ, ਸਾਈ ਨਹੀਂ ਕਹਿਣਾ। ਸਾਈ ਦਾ ਭਾਵ ਹੁੰਦਾ ਮਾਲਕ, ਖਸਮ।
ਤੂੰ ਸਦਾ ਸਲਾਮਤ ਨਿਰੰਕਾਰ। ਸਲਾਮਤ ਨਿਰੰਕਾਰ, ਨੰਨੇ ਦੀ ਸਿਹਾਰੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ, ਇਹ ਤਿੰਨ ਪੌੜੀਆਂ ਆਉਣੀਆਂ, ਵਾਰ-ਵਾਰ ਸ਼ਬਦ ਨੇ ਆਉਣਾ, ਇਸ ਲਈ ਸੰਖ ਤੋਂ ਪਹਿਲਾਂ ਆੜਾ ਲੱਗਾ ਹੋਇਆ ਹੈ। ਅਸੰਖ ਪੂਜਾ, ਪੋਲਾ ਕਹਿਣਾ, ਪੂਜਾ ਨਹੀਂ ਕਹਿਣਾ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਅਸੰਖ ਗ੍ਰੰਥ ਮੁਖ, ਮੰਮੇ ਤੇ ਅਧਕ ਲਾਉਣੀ ਹੈ। ਅਸੰਖ ਗ੍ਰੰਥ ਵੱਖ ਵੱਖ, ਇਹ ਇਕੱਠੇ ਜੇ ਪੜ੍ਹ ਕੇ ਅੱਖਰ ਮਲੇ ਜੇ ਜਾਂਦੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਉਹ ਪਹਿਲਾ ਅਸੰਖ ਦਾ ਖੱਖਾ ਵੀ ਨਹੀਂ ਪੂਰਾ ਬੋਲਿਆ, ਥੱਥਾ ਵੀ ਪੂਰਾ ਨਹੀਂ ਬੋਲਿਆ। ਇਸ ਲਈ ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ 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 ਨਹੀਂ ਕਹਿਣਾ, ਉਦਾਸ, ਊੜੇ ਨੂੰ ਔਂਕੜ ਲੱਗੀ ਹੋਈ ਹੈ, ਅਦਾਸ ਨਹੀਂ ਕਹਿਣਾ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਵਿਚਾਰ, ਵਾਵੇ ਨੂੰ ਬਿਹਾਰੀ, ਸਤੀ ਪੋਲਾ ਕਹਿਣਾ ਜੀ, ਸਤੀ ਨਹੀਂ ਕਹਿਣਾ। ਦਾਤਾਰ ਤੱਦੇ ਨੂੰ ਕੰਨਾ ਲੱਗਾ ਹੋਇਆ ਹੈ, ਦਤਾਰ ਨਹੀਂ ਕਹਿਣਾ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਮੋਹ ਭਖ, ਮੋਹ ਨਹੀਂ ਕਹਿਣਾ, ਮੋਹ ਮੋਹ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।